ਨਹੀਂ ਦੂਜਾ ਆਹ ਸੂਟ ਮੈਨੂੰ ਬਹੁਤ ਸੋਹਣਾ
ਹਾਂ।
ਜਿਹੜਾ ਸੋਹਣਾ ਲੱਗਦਾ ਸਾਈਡ ਤੇ ਦਿਖਾ ਦਿਓ।
ਰਾਮ ਟੈਕਸ ਨਾ ਇਹ ਚ ਲਾਈਨਿੰਗ ਨਹੀਂ ਲੱਗਦੀ।
ਉਹ ਚ ਰੰਗ ਹੋਰ ਹੈਗਾ ਜੀ? ਆ ਜਿਹੜਾ ਨੀਚੇ ਪੀਲਾ ਹੈ ਤੁਹਾਡਾ।
ਹਾਂ ਜੀ, ਇਹ 'ਚ ਰੰਗ ਹੈਗੇ, ਇਹ 'ਚ ਰੰਗ ਲਈ
ਇਹਦੇ ਵਿੱਚ ਨਾ ਉਹ ਲਾਈਨਿੰਗ ਨਹੀਂ ਗੀ ਲੱਗਣੀ।
ਨਾ।
ਸਰਵੇ ਦੇ ਰੰਗ ਲਈ ਓਏ।
ਜਿਹੜੇ ਲਾਈਨਿੰਗ ਵਾਲੇ ਉਹ ਗਰਮੀਆਂ 'ਚ ਨਹੀਂ ਪੈਂਦਾ। ਬਿਨਾਂ ਲਾਈਨਿੰਗ ਤੋਂ ਨਾ ਇਹ ਸਿਲਾਈ ਦਾ
ਇਹ 'ਚ ਵੀ ਨਹੀਂ ਲਾਈਨਿੰਗ ਲੱਗਣੀ ਹੈ।
ਬਲਜਿੰਦਰ ਇਹ ਜਿਹੇ ਦੇਖ ਲੈ ਤੂੰ ਇਹ ਜਿਹੇ ਦੁਪੱਟੇ ਵਾਲੇ।
ਫ਼ਰਕ ਆ।
ਇਹ ਰਾਮਟੈਕਸ ਵਾਲੇ ਦੇ ਇਹ 'ਚ ਰੰਗ ਲਿਆ।
ਬਾਹਲਾ ਹੀ ਸੋਹਣਾ ਤਾਂ ਛੱਟਣ ਵਾਲਾ ਨਹੀਂ ਆਹ।
ਹੁਣ ਸਾਰੇ ਉਹ ਆਉਂਦਾ ਉਹ ਮੈਂ ਚੱਕ ਲਈ ਸੀ ਨਾ ਆਉਂਦਾ।
ਆ ਲਓ ਜੀ,
ਹੋਰ ਵੀ ਹੈਗੇ ਡਾਂਸ ਮੇਰੇ ਚਾਰ ਪੰਜ।
ਆਹ ਦੁਪੱਟਾ ਜੀ ਇਹਦਾ।
ਇਹ ਲੈਣ ਵਾਲੇ ਆ
ਆਹ ਲਓ ਜੀ, ਸਾਰੇ ਲਾਈਨਿੰਗ ਤੋਂ ਬਗੈਰ ਹੈ।
ਸਾਰੇ ਇਹੀ ਨੇ।
ਮੇਰੇ ਵਾਲੇ ਨਾਲ ਦਾ।
ਥੋੜਾ ਤਾਂ ਆਇਆ ਹੀ ਬਿਮਾਰ ਆ।
ਤੇਰੇ ਵਾਲੇ ਨਾਲ ਦਾ ਆ ਗਿਆ। ਤੇਰਾ ਰੰਗ ਗੁਲਾਬੀ ਦਾ ਬੜਾ ਸੋਹਣਾ
ਅੱਜ ਕੱਲ੍ਹ ਸਿੰਪਲ ਐਂਡ ਸੋਬਰ ਕੰਮ ਚੱਲਦਾ ਜੀ।
ਬਲਜਿੰਦਰ ਸੋਹਣਾ ਪਰ ਬਹੁਤ ਆ ਇਹ ਅਗਲਾ ਕੱਪੜੇ ਤੇ ਬਣਾਊ ਹਲਕੇ ਨੇ।
ਵਾਈਟ ਦੇਖਣਾ, ਵਾਈਟ ਦਿਖਾ ਦੋ।
ਸਮਾ ਕੇ ਪਾਉਣ ਵਾਲੇ ਆ।
ਉਹ ਤਾਂ ਦੁਨੀਆ ਸੱਚੀ ਅਗਲਾ ਗਹਿਣਾ ਇਹ।
ਇਹਨਾਂ ਨੂੰ ਹੋਰ ਵੀ ਦਿਖਾ ਦਿਆਂਗੇ ਡਿਜ਼ਾਈਨ।
ਕਦੇ ਖਰਾਬ ਨਹੀਂ ਹੋਊਗਾ ਜੀ ਸੂਟ ਇਹ।
ਹੂੰ ਨਾ।
ਹੋਰ ਦੇਖ ਸਕਦੇ
ਆ ਦੇਖ।
ਆੜੈਕਸ
ਆ ਤਾਂ ਉਹਨਾਂ ਨੂੰ ਪਰਮਿੰਦਰ ਉਹਨਾਂ ਨੂੰ ਬਹੁਤ ਸੋਹਣਾ ਲੱਗਿਆ।
ਐਸਟੀ ਤਾਬਣਾ ਤਾਬਣਾ ਦੀ।
ਹੈ ਹੀ ਸੋਹਣਾ ਉਹ।
ਆਹ ਦੁਪੱਟਾ ਜੀ, ਆਹ ਕਿੱਦਾਂ
ਹੂੰ।
ਇਹਦਾ ਇਸ ਤੋਂ ਬਗੈਰ ਹੈ ਜਿਹੜੇ ਉੱਪਰ ਲੱਗੇ ਉੱਪਰਲੇ ਦੋ।
ਲੈਣ ਤਾਂ ਨਹੀਂ ਪਾਈ ਬਲਜਿੰਦਰ
ਜਿੱਥੇ ਰਵੀ ਦਾ ਸਿਰ ਆ ਤੇ ਉੱਪਰਲਾ ਉਹ ਆ
ਐਵੇਂ ਲਵਾ ਲਈ।
ਹੂੰ ਭੋਰਾ ਨਹੀਂ ਲਾਉਂਦਾ ਇਹਦੀ ਆਵੇ।
ਉੱਪਰਲੇ ਦੋਨੇ ਹੀ ਨੇ।
ਗੂੜੇ ਰੰਗ ਰੰਗ ਤੇ ਤਾਂ ਪੈ ਊਂ ਨਹੀਂ ਲੋੜ ਜੀ।
ਹੂੰ।
ਨਾ ਉਹ ਕੱਪੜਾ ਹੀ।
ਹੁਣ ਆਹ ਵਾਈਟ ਹੈ ਜੀ, ਹੁਣ ਇਹ ਥੱਲੇ ਲੋੜ ਪਊਗੀ ਜੀ, ਚਾਹੇ ਜਿੰਨਾ ਮਰਜ਼ੀ ਮੋਟਾ ਹੋਵੇ ਤਾਂ ਵੀ ਪੈਣੀ ਹੈ।
ਹੂੰ।
ਆਹ ਦੁਪੱਟਾ ਜੀ ਇਹਦਾ।
ਆਹ ਕਿੰਨਾ ਸੋਹਣਾ ਕਾਲਾ ਰੰਗ ਦਾ ਸੋਹਣਾ। ਆਹ ਮੈਨੂੰ ਤਾਂ ਰਾਮ ਟੈਕਸ ਦਾ ਸਾਰੇ ਵਧੀਆ ਲੱਗਦੇ ਨੇ ਬਾਈ ਸਾਫ
ਇਹ ਹੁਣ ਚਿੱਟੇ ਸਾਰੇ
ਦੋ ਪੀਸ ਦਿਖਾ ਰਹੇ ਆ, ਡਿਜ਼ਾਈਨ ਉਹ ਅਲੱਗ ਆ ਜੀ, ਇਹ ਅਲੱਗ ਆ। ਆਹ ਲਓ, ਇੱਕ ਡਿਜ਼ਾਈਨ ਇਹ ਚ ਆਹ ਵਾਲਾ।
ਰਾਮ ਟੈਕਸ ਦੇਖ ਕੇ ਤਾਂ ਸਾਰੇ ਲੈ ਆਉਣੇ ਨਾ ਰਾਮਦਾਇਕ ਕੱਪੜਾ ਜੀ।
ਆਹ ਲਓ, ਆਹ ਦੁਪੱਟਾ ਜੀ। ਚਲੋ ਦਾ ਦੁਪੱਟਾ ਜੀ। ਛੋਟਾ ਬੋਟਾ
ਦੋ ਨੇ
ਰੰਗ ਇੱਕ ਯੈਲੋ ਹੈ। ਇਹ ਵੀ ਠੀਕ ਲੱਗੇ
ਵੀ ਬਹੁਤ ਸੋਹਣਾ
ਕੱਪੜਾ ਇਹ
ਉਹਨੇ ਸਾਡਾ ਕੀ ਕਸੂਰ ਹੈ?
ਆਹ ਵਾਲਾ ਜੀ।
ਕਿਹੜਾ ਸੂਟ ਆ?
ਉਹ ਸੂਟ ਹੋ
ਇਹਦੇ ਨਾਲ ਸੂਟ ਨਹੀਂ ਇਹਦੇ ਨਾਲ ਆ।
ਆ ਚੁੰਨੀ ਇਹਨੂੰ
ਅੱਛਾ।
ਉਹਨੇ ਕੀ
ਠੀਕ ਹੈ ਸਲਵਾਰ ਚ ਸਲਵਾਰ ਚ ਤਾਂ ਨਵੀਂ ਦੇ
ਆਪਣਾ ਸਾਰਾ ਬਸ ਆ ਰੱਖਣਾ ਤੁਸੀਂ ਇੱਕ ਸਾਫ਼ ਕਰਕੇ ਲਿਆਇਆ ਕਰ।
ਸਲਵਾਰ
ਠੀਕ ਹੈ ਜੀ, ਠੀਕ ਹੈ।
ਹਨਾ? ਅੰਦਰ ਜੇ ਆਪਣੇ ਦਾ ਫਾਇਦਾ ਹੋ
ਮਾਸੀ ਨੂੰ ਇਹ ਰੰਗ ਵਧੀਆ ਲੱਗਦਾ ਬਰਾਊਨ ਜੇ ਹਨਾ।
ਮੈਂ ਪਾਉਣੀ ਇਹ ਜੇ ਫਿੱਕੇ ਹੀ ਪਾਉਂਦੀ ਆ ਮੈਂ ਤਾਂ ਕਮਲ।
ਹੈ ਮਾਸੀ?
ਮੈਨੂੰ ਜਿੰਨਾ
ਇਹ ਪਰਮਿੰਦਰ ਤੇ ਬਹੁਤ ਸੋਹਣਾ ਲੱਗਿਆ ਸੀ।
ਇਹਦਾ ਮੀਡੀਅਮ ਜਿਹਾ ਰੰਗ ਹੈ ਆਹ ਰੰਗ ਤਾਂ ਉਹ ਫਿੱਕਾ ਹੀ ਹੈ। ਇਹ ਤਾਂ ਹੈ
ਪਰਮਿੰਦਰ ਕਹਿੰਦੀ ਕਿੰਨਾ ਸੋਹਣਾ ਬਲਜਿੰਦਰ
ਇਹ ਕਿਹਦਾ ਸੂਟ ਆ? ਹੈ ਬਾਬੇ?
ਰਾਮਟੈਕਸ ਆ।
ਨਾ ਕਿੱਥੋਂ ਲਿਆ ਇਹ?
ਇਹ ਸਾਡੇ ਕੋਲ ਨਹੀਂ ਗਿਆ ਜੀ।
ਤੁਹਾਡਾ ਇਹ ਜਦੋਂ ਬਾਹਰ ਤੋਂ ਲਈਆਂ ਉਦੋਂ ਲੈ ਕੇ। ਸਾਰੇ ਪਤਾ ਕਿੰਨਾ ਪਸੰਦ ਕਰਦੇ ਆ?
ਉਹ ਫਿਰ ਟਾਈਮ ਵੀ ਜ਼ਿਆਦਾ ਹੋ ਗਿਆ ਟਾਈਮ ਕਾਫੀ ਹੋ ਗਿਆ।
ਸਾਲ ਹੋ ਗਿਆ। ਹੂੰ? ਸਾਲ ਹੋ ਗਿਆ।
ਇਹ ਰਾਮਟੈਕਸ ਦਾ ਤਾਂ ਨਹੀਂ ਮਿਲਦਾ ਇਹ।
ਨਾ ਇਹ ਤਾਂ ਉਹ ਮਸਲੀਨ ਲੜਦਾ ਵਾ।
ਇਹ ਤਾਂ ਲੜਦਾ।
ਮਸਲੀਨ ਤਾਂ ਨਹੀਂ ਲੜਦਾ।
ਮਸਲੀਨ ਲੜਦਾ।
ਮਸਲੀਨ ਨਹੀਂ ਇਹ ਜਾਮ ਆ ਇਹ।
ਬਹੁਤ ਲੜਦਾ।
ਚੱਲਦੇ ਕਿਆ ਦੋ
ਨਾ ਆਹ ਨਹੀਂ ਵੀ ਤਿੰਨ ਹਜ਼ਾਰ ਦੇ ਅੰਦਰ ਅੰਦਰ ਹੀ
ਇੰਨੀ ਰੇਂਜ ਵਾਲੀ ਹੈ ਜੀ ਇਹ 2500 ਤਿੰਨ
ਭਾਵੇਂ ਭਾਵੇਂ ਉੱਤੇ ਵੀ ਹੋਵੇ।
ਨਾ।
ਆਹ ਸੂਟ ਇੰਨਾ ਵਧੀਆ ਸੀਗਾ।
ਐ ਦੂਜਾ ਉਹ ਆਹ ਇਹਦੇ ਨਾਲ ਦਾ ਜਿਹੜਾ ਸੂਟ ਸੀ ਉਹ ਦਿਖਾ ਕਿੰਨੇ ਦਾ ਰੇਟ ਤੇ ਸਰਵੇ ਦੇਖੀ।
ਇਹਦੇ ਨਾਲ ਤਾਂ ਦੇਖ ਲਓ।
ਹੈਂਡ ਵਰਕ
2500 ਰਾਮ ਟੈਕਸ ਦਾ ਚਿਨੌਨ ਦਾ ਦੁਪੱਟਾ ਜੀ ਕੋਈ ਲਾਈਨਿੰਗ ਨਹੀਂ ਲੋੜ ਨਹੀਂ
ਹੂੰ।
ਥੋੜੇ ਜਿਹਾ ਹਟ ਕੇ ਨਹੀਂ ਲਿਆ।
ਕਾਫੂ ਥੋੜਾ ਪਿੱਛੇ ਹੋ ਕੇ ਕਰ ਲਿਆ।
ਰੇਸ਼ਮੀ।
ਮੂਹਰੇ ਹੋ ਕੇ ਲਿਆ। ਉਹ ਕਹਿੰਦੇ ਹਟ ਕੇ ਲਿਆ।
ਲੈ ਫਿਰ ਹਟ ਕੇ ਲੈ ਆਉਣੇ ਫਿਰ।
ਲਿਆ। ਇਧਰੋਂ ਦੀ ਆਈ ਹੁਣ।
ਹੁਣ ਕਿੱਥੇ ਦੀ ਆਉਂਗਾ ਜੀ?
ਰੇਸ਼ਮੀ ਕਿਹਾ
ਉਹ ਰਹਿਣ ਦੇ ਪਲੋ ਸਿੰਥੈਟਿਕ ਓਏ ਛੋਟੇ। ਸਿੰਥੈਟਿਕ ਲਿਆ ਹੁਣ।
ਆ ਦਿਖਾਇਓ ਕਿਹੜੇ ਪਏ ਆ।
ਆਹ ਵਾਲੀ ਇਹ ਰਾਮਟੈਕਸ ਸਾਰੀ
ਆ ਦਿਖਾ ਦੇ।
ਆਹ ਦਿਖਾ ਦੋ ਆਰਾਮ ਟੈਕਸ ਦਿਖਾ ਦਿਆ
ਆਲਾ ਤੇ ਹੁਣ ਕੀ ਕਰੀਏ ਕਰ ਲਈਏ
ਲੈ ਹਟ ਕੇ ਵਾਲੇ ਦੋ ਪੀਸ ਪਹਿਲਾਂ ਲੈ ਦਿਖਾ ਦੂੰਗਾ।
ਹਾਏ ਹਾਏ ਹਟ ਗਏ ਵਾਲੇ।
ਇਹ ਤਾਂ ਬਾਹਲਾ ਹੀ ਹਟ ਗਿਆ।
ਬਾਹਲਾ ਹੀ ਹਟ ਗਿਆ ਪਿੱਛੇ।
ਤੂੰ ਬਾਹਲਾ ਹੀ ਹਟ ਗਿਆ।
ਤੂੰ ਜਮਾਂ ਸੜਕ ਤੇ ਚਲਿਆ ਗਿਆ।
ਆਹੋ।
ਦੁਕਾਨ ਦੁਕਾਨ 'ਚ ਹੀ ਕਿਹਾ ਵੀ ਰਹਿਣਾ।
ਮੈਂ ਇਹਨੂੰ ਕਿਹਾ ਜੀ ਇੱਧਰ ਹੀ ਹਟ ਕੇ ਆਈ।
ਅੱਛਾ ਜੀ ਠੀਕ ਹੈ ਹਾਂਜੀ।
ਹੈ ਸਰਬੇ ਦੁਕਾਨ ਦੁਕਾਨ 'ਚ ਹੀ ਰਹਿਣਾ ਸੜਕ ਤੇ ਨਹੀਂ ਜਾਣਾ।
ਠੀਕ ਹੈ ਜੀ, ਠੀਕ ਹੈ। ਬਾਹਰ ਨਹੀਂ ਜਾਣਾ ਆਪਾਂ।
ਚਿਨੌਨ ਨਾਲ ਵੱਟਾ ਜੀ ਦਾ
ਰੰਗ ਬੜੇ ਫਿੱਕੇ ਲਿਆਂਦੇ ਆ।
ਆ ਨਹੀਂ ਜੀ ਐ ਤਾਂ ਨਹੀਂ ਕਹਿ ਸਕਦੇ ਤੁਸੀਂ। ਸਾਡੇ ਕੋਲ ਇਹ ਤਾਂ ਸੂਟ ਹੈਗਾ ਸਾਰਾ ਤਿੰਨ ਚਾਰ ਹਜ਼ਾਰ ਦੀ ਰੇਂਜ 'ਚ।
ਮੈਂ ਚੱਲਣਾ ਮੈਂ ਦੂਜੇ ਚ
ਸਾਡੇ ਕੋਲ ਤਾਂ ਵੀਹ ਵੀਹ ਹਜ਼ਾਰ ਦੀ ਰੇਂਜ 'ਚ ਇਹ ਰੰਗ ਲੈ ਕੇ ਜਾਣਾ ਮਿਲਦੇ ਨਹੀਂ ਨਾਲੇ।
ਨਹੀਂ ਭਾਈ ਜਿਨ੍ਹਾਂ ਨੂੰ ਮਿਲਦੇ ਨੇ ਉਹਨਾਂ ਨੂੰ ਦੋ ਮੂਹਰੇ ਇਕੱਠੇ ਕਰਕੇ।
ਬਸ ਐਂ ਰੱਖ ਰੱਖ ਦਿਖਾ ਦੋ ਬਸ ਐਂ
ਲਓ ਜੀ ਲਓ ਲਓ।
ਹੂੰ ਇਹ ਵੀ ਕਹਿ ਲਾਉਣ ਨੂੰ।
ਹਾਂ ਉਹ ਨਹੀਂ ਹੈਗਾ ਸਮਾਨ। ਹਟ ਕੇ ਹਟ ਕੇ ਤਾਂ ਵਧੀਆ ਨਹੀਂ ਹੈਗੇ।
ਵੀ ਰਹਿਣ ਦੇ ਭਾਈ ਤੁਸੀਂ ਹਟੋ ਹੀ ਨਾ ਤੁਸੀਂ ਮੂਹਰ ਨੂੰ ਹੀ ਜਾਓ ਹੁਣ।
ਕੋਈ ਨਹੀਂ ਕੋਈ ਮੁੰਡਾ ਹੀ ਸੂਟ ਖਿੱਚ ਕੇ ਲੈ ਜਾਊਗਾ।
ਬਾਹਲਾ ਹਟ ਗਿਆ
ਇਹਦੇ ਕੋਲ ਮੇਰੇ ਰੰਗ ਸਾਰੀ।
ਉਹ ਤਾਂ ਐ ਜਿਵੇਂ ਧੋਤੇ ਤੇ ਹੀ ਖਰਾਬ ਹੋਏ ਹੁੰਦੇ ਆ ਗਿੱਲੇ ਪਏ ਹੁੰਦੇ।
ਆ ਲੈ ਵੀ ਪਾ ਨੂੰ ਹੱਥ।
ਆਈ।
ਇੱਧਰੋਂ ਦੀ ਲੈ ਜਾ।
ਹੈ ਮਾਵੇ ਇਹ ਤਾਂ ਐ ਜਿਵੇਂ ਮਸ਼ੀਨ 'ਚ ਇਕੱਠੇ ਕਰਕੇ ਵਾਦੇ ਹੁੰਦੇ ਆ।
ਹਾਂਜੀ। ਆਹੀ ਹੁੰਦਾ ਜੀ ਸਾਡੇ।
ਇੱਕ ਦੂਜੇ ਨੂੰ ਚੜ੍ਹ ਕੇ।
ਕੌਣ ਚੜ ਕੇ ਸਾਰਾ ਕੁਝ ਬਣਾ ਲਿਆ।
ਆਰੇ ਆ ਕਿੰਨਾ ਸੋਹਣਾ ਰੰਗ ਆ, ਦੇਖੀ ਲੈ। ਹਾਏ ਹਾਏ ਲੈ ਲੈ ਹਜੇ ਰੰਗ ਕਿੰਨੇ ਸੋਹਣੇ।
ਨਾਲ ਇਹਦੇ ਬਾਹਾਂ ਤੇ ਕਢਾਈ ਆ, ਸਲਵਾਰ ਤੇ ਕਢਾਈ ਆ ਨਾਲ ਇਹਦੇ।
ਬਹੁਤ ਸੋਹਣਾ ਰੰਗ।
ਸਲਵਾਰ ਤੇ ਵੀ ਕਢਾਈ ਦਿਖਾ ਲਾ ਫਿਰ।
ਹਾਂਜੀ। ਆਹ ਬਾਹਾਂ ਹੋ ਗਈ, ਆਹ ਸਲਵਾਰ ਹੋ ਗਈ।
ਰੰਗ ਇਹੀ ਹੈ
ਇੱਕੋ ਹੀ ਰੰਗ ਹੈ। ਆਹ ਲਓ ਜੀ। ਚੁਣਾਉਣ ਦਾ ਦੁਪੱਟਾ ਨਾਲ ਜੀ।
ਇਹ ਆ ਸਰਬੇ।
ਰੱਖਾਂ ਸਾਈਡ ਤੇ ਜੀ।
ਨਹੀਂ ਲੱਗਣੀ ਹੁੰਦੀ ਵੀ ਬਾਹਰ
ਇਹ ਕੱਟ ਵਰਕ ਵੀ ਥੱਲੇ ਕਰ ਸਕਦੇ ਇਹਨੂੰ।
ਅੱਛਾ। ਚਲੋ ਰੱਖ ਦੋ ਫਿਰ ਸੈੱਟ ਕਰਦੇ ਹਾਂ।
ਲਓ ਜੀ। ਆਹ ਸੰਭਾਲੋ ਜੀ ਆਪਣੇ ਕੋਲੇ ਜੀ, ਕਰੋ ਇਹਨੂੰ ਮਾੜਾ ਜਿਹਾ।
ਕੀ ਆ ਗਿਆ ਕੁਛ ਨਹੀਂ ਘੁੰਮਦਾ।
ਕੋਈ ਨਾ ਗੁੰਮੇ ਨਾ ਗੁੰਮੇ ਜੀ। ਹੋਰ ਲਿਆ ਸਿੰਥੈਟਿਕ ਸਰਵੇ ਲਿਆ ਓਏ।
ਕਮਲ ਬੈਠ ਨਹੀਂ ਹੁੰਦਾ। ਇੰਨੀਆਂ ਲੱਤਾਂ ਜੋੜ ਕੇ ਬੈਠ ਨਹੀਂ ਹੁੰਦਾ। ਐਂ ਕਰ।
ਤੁਸੀਂ ਨਾ ਇਹਨਾਂ ਨੂੰ ਕੁਰਸੀ ਦੇ,
ਕੁਰਸੀ ਤੇ ਬਿਠਾਓ। ਕੁਰਸੀ ਦੀ ਭੁੱਖ ਹੈ ਇਹਨੂੰ ਇਹਨੂੰ।
ਪ੍ਰਾਹੁਣਾ ਸਾਹਿਬ ਆ।
ਇਹਨਾਂ ਨੂੰ ਕਹਿੰਦਾ, ਇਹਨਾਂ ਨੂੰ ਕੁਰਸੀ
ਅੱਛਾ। ਤਾਂ ਹੀ ਤਾਂ ਕਹਿੰਦੀ ਆ।
ਇਹ ਕੁਰਸੀ ਬਾਈ ਉੱਚੀ ਜਗ੍ਹਾ ਤੇ ਜਲਦੀ ਹੋ ਜਾਂਦੀ ਹੈ ਨਾ।
ਦੇਖੀ ਆ ਕਿੰਨਾ ਇਹ ਗਾਂਧੀ ਵਾਲੇ ਆ ਕਿਤੇ ਕੰਮ
ਨਹੀਂ ਆਹ ਪੁੱਛੋ ਜੀ ਮੈਨੂੰ ਨਾ ਸਿੰਥੈਟਿਕ ਚ ਕਿਹਾ।
ਆਹੋ ਆਹੋ ਦਿਖਾਓ।
ਭਾਜੀ ਅਰੇ
ਉਹਦੇ ਬਹਿ ਜਾਓ।
ਨਾ ਕੋਈ ਨਹੀਂ।
ਕੁਰਸੀ ਬਾਈ ਨੇੜੇ ਕਰ ਲਓ, ਕੋਈ ਨਾ ਬਹਿ ਜਾਓ, ਉੱਚੀ ਜਗ੍ਹਾ ਜਲਦੀ ਬਣ ਜੂ ਨਾਲੇ ਵਧੀਆ। ਆਹ ਦੇਖੋ ਦੁਪੱਟਾ ਜੀ।
ਉਹ ਕਿ- ਇਹ ਕਹਿੰਦੇ ਵੀ ਜਿਹੜੇ ਬੰਦੇ ਨੇ ਪੈਸੇ ਦੇਣੇ ਹੋਣ ਉਹਨੂੰ ਅਸੀਂ ਕੁਰਸੀ ਦਿੰਨੇ ਆ, ਤੂੰ ਵੀ ਨਾਰਾਜ਼ ਨਾ ਹੋ ਜਾਵੇ, ਵੀ ਨਾਰਾਜ਼ ਹੋ ਕੇ ਭੱਜ ਨਾ ਜਾਵੇ।
ਦੁਬਾਰੇ ਹੋ ਜਾਂਦੇ
ਵੀ ਬਹਾਨਾ ਹੀ ਚਾਹੀਦਾ ਉਹਨੂੰ ਤਾਂ ਭੱਜਣ ਦਾ ਹੈ।
ਹਾਂ, ਤੇ ਉਹ ਪਹਿਲਾਂ ਹੀ ਬਹਾਨਾ ਭਾਲਦਾ ਹੁੰਦਾ ਜਿਹਦੇ ਕੋਲ ਨਾ।
ਵੀ ਬਹਾਨਾ ਦੇਣਾ ਨਹੀਂ ਕੋਈ। ਵੀ ਬਹਾਨਾ ਸੀ ਕੋਈ ਛੱਡਣਾ ਨਹੀਂ।
ਰਹਿਣ ਦੋ ਮੈਂ ਤੁਸੀਂ ਉਹੀ ਦਿਖਾਓ ਫੋਨ 'ਚ ਦਿਖਾ ਦਿਓ।
ਹਾਏ ਹਾਏ ਬਲਜਿੰਦਰ, ਸੱਚੀ ਗੱਲ ਆ, ਤੂੰ ਵੀ ਮੈਂ ਕਿਹਾ ਬਸ
ਉਹੀ ਹੁਣ ਫੋਟੋ ਫੋਟੋ ਵਾਲੇ ਲਿਆ ਉਧਰੋਂ।
ਸਰਵੇ ਕੋਟਨ ਦੀ ਦੇ ਦੇ ਫੋਟੋ ਫੋਟੋ ਵਾਲੀ।
ਆਏ ਆ ਨਾ ਫਿਰ ਚਮਕ ਦਮਕ ਵਾਲੇ ਬਾਹਲੇ ਵਧੀਆ ਨਹੀਂ ਲੱਗਦੇ ਗਰਮੀ।
ਇੰਨੇ ਸੂਟ ਕੋਈ ਦਿਖਾ ਨਹੀਂ ਸਕਦਾ ਜਿੰਨੇ ਦਿਖਾਉਂਦੇ ਆ ਹਨਾ।
ਆ ਜੋੜ ਕੱਢ ਕੇ ਕੱਢ ਲਾ।
ਢੇਰ ਲਾ ਦਿੰਦੇ ਸੂਟਾਂ ਦੀ, ਸਾਰੀ ਦੁਕਾਨ ਹੀ ਖਾਲੀ ਕਰ ਦਿੰਦੇ ਆ।
ਆਈ ਤਾਂ ਤਾਂ ਇੱਥੇ ਆਏ ਤਾਂ ਹੀ ਕਪੂਰਥਲਾ ਛੱਡ ਕੇ ਇੱਥੇ ਆਏ ਆ ਜਲੰਧਰ ਛੱਡ ਕੇ।
ਸਹੀ ਗੱਲ ਆ।
ਸਾਡਾ ਤਾਂ ਕੰਮ ਹੀ ਇਹੀ ਹੈ ਜੀ। ਉਹ ਦੇਖੋ ਕਿੰਨੇ ਬੈਠੇ ਆ ਵਿਚਾਰੇ
ਨਹੀਂ ਜੀ, ਬਹੁਤ ਦੁਕਾਨਦਾਰ ਨੇ ਦੋ ਕੁ ਦਿਖਾ ਕੇ ਬੱਸ ਹੋ ਜਾਂਦੀ ਆ ਉਹਨਾਂ ਦੀ ਬਸ, ਉਹ ਕਹਿੰਦੇ ਹੈਗੇ।
ਅੱਕਦਾ ਨੀ ਬਾਬਾ ਜਮਾ
ਇਹ ਅੱਕਦੇ ਨਹੀਂ ਥੱਕਦੇ ਨਹੀਂ ਮਗਰ ਨਹੀਂ ਪੈਂਦੇ ਬੋਲੀ ਮਿੱਠੀ ਰੱਖਦੇ ਆ।
ਸ਼ਾਮ ਤੱਕ ਬੈਠੇ ਰਹੋ ਚਾਹੇ ਜੀ।
ਨਹੀਂ ਤਾਂ ਨਾ ਕਮਲ ਦੁਕਾਨਾਂ ਵਾਲੇ ਆਈ ਕਹਿੰਦੇ ਆ ਵੀ ਇਹਨਾਂ ਨੇ ਲੈਣਾ ਹੀ ਨਹੀਂ ਕੱਪੜਾ।
ਆ ਲਓ ਜੀ ਪੂਰੇ
ਇੱਕ ਸਰਬਾ ਵੀ ਦਿਖਾਉਣ ਵਾਲਾ ਨਾਲ।
ਇਹ ਇਹਦੀਆਂ ਬਾਹਾਂ
ਮੈਂ ਕਹਿੰਦੀ ਜੇ ਕੋਈ ਫ੍ਰੀ ਦਊ ਸਵਾ
ਹਾਂ ਵੀ ਥੋਂ ਹੈ ਨਹੀਂ ਭਾਈ ਹੁਣ ਘਰੇ ਰੱਖਣ ਨੂੰ।
ਉਹ ਦੇਣਾ ਵੀ ਅਸੀਂ ਫ੍ਰੀ ਜੀ। ਆਹ ਦੇਖੋ ਇਹਦੀਆਂ ਬਾਹਾਂ ਵੀ ਆ, ਫਰੰਟ ਬੈਕ
ਇਹ ਜੇ ਕੋਈ ਫ੍ਰੀ
ਲੈ ਉਹ ਸਾਰਾ ਅੱਡੋ ਅੱਡੀ ਕੀਤਾ ਪਿਆ।
ਲਾਈਨਿੰਗ ਦੁਪੱਟਾ।
ਰਿਸ਼ਤੇਦਾਰ ਦਊ ਅਸੀਂ ਤਾਂ ਵੀ ਸਮਾਉਣਾ ਨਹੀਂ ਭਾਈ, ਸਾਨੂੰ ਨਾ ਇਹ ਦੇ।
ਸਾਨੂੰ ਲੈ ਲਓ ਜੀ ਉਹਨਾਂ ਤੋਂ, ਅਸੀਂ ਪਾ ਲਾਂਗੇ।
ਹੈ ਦੂਜਾ ਕਰਨ ਲੱਗੀ ਬਾਬੇ ਅਸੀਂ ਕਹਾਂਗੇ ਵੀ ਥੋਂ ਹੈ ਨਹੀਂ
ਹਾਂਜੀ।
ਰਹਿਣ ਦੇ ਬਾਵੇ, ਰਹਿਣ ਦੇ।
ਘਰੇ ਰੱਖਣ ਨੂੰ।
ਨਵੀਆਂ ਚੀਜ਼ਾਂ ਨੇ, ਸਪੈਸ਼ਲ ਡਿਮਾਂਡ ਆ ਗਾਹਕਾਂ ਦੀ ਇਹਨਾਂ ਦੀ।
ਜੀ ਕਹਿੰਦੇ ਮੈਂ ਤਾਂ ਹੁਣ ਫਿਰ ਕੋਈ ਆਈ ਚੀਜ਼ ਬਾਜ਼ਾਰ ਚੋਂ ਆਈ ਜਾਂਦੀ ਹੁੰਦੀ ਆ, ਕਹਿੰਦੇ ਘਰੇ ਥੋਂ ਹੈ ਨਹੀਂ ਰੱਖਣ ਨੂੰ।
ਕੋਈ ਲੈਣਾ ਤਾਂ ਚੱਕ ਵੀ ਜੋ ਚੱਕ।
ਤਾਂ ਵਾਲਾ ਰੰਗ ਚੱਕ ਲਿਆ।
ਆ ਲਓ ਜੀ।
ਰੰਗ ਕਹਿੰਦਾ
<laughs>
ਰਾਮ ਟੈਕਸ ਦਿਖਾ ਲਓ ਹੋਰ।
ਆਹ ਦੇਖੋ ਜੀ।
ਇਹ ਰਾਮ ਟੈਕਸ ਕਿਹੋ ਜਿਹਾ
ਹਾਂਜੀ।
ਇਹ ਰੇਸ਼ਮੀ ਆ। ਹਾਂ।
ਮਸਲੀਨ ਹੈ ਜੀ ਇਹ।
ਹਾਂ ਮਸਲੀਨ ਰੇਸ਼ਮੀ। ਇਹ ਰਾਣੀ ਮਸਲੀਨ ਨਹੀਂ ਲੜਦੀ ਤੇਰਾ ਕੱਪੜਾ ਹੋਰ ਆ।
ਬਾਵੇ ਦਾ ਨਾਲੇ ਮਾਮਾ।
ਚਲੋ ਇੱਕ ਗੱਲ ਹੋਰ ਜੀ, ਆਹ ਜੇ ਤੁਹਾਡਾ ਸੂਟ ਲੜ ਗਿਆ, ਸੂਟ ਦੇ ਪੈਸੇ ਦਊਂਗਾ, ਨਾਲ ਸਿਲਾਈ ਦਊਂਗਾ।
ਨਹੀਂ ਇਹ ਨਹੀਂ ਲੜਨਾ। ਇਹ ਲੜਨਾ
ਮੈਂ ਕਿਹਾ ਬਾਵੇ ਮੁੜ ਕੇ ਜਾਣੀ ਇਹ ਗੱਲ ਹੀ ਨਹੀਂ ਰਹਿੰਦੀ।
ਇੱਕ ਸੂਟ ਮੈਂ ਦੁਕਾਨ ਤੋਂ ਲੈ ਕੇ ਦਊਂਗਾ ਹੋਰ।
ਬਸ।
ਇਹ ਕੱਪੜੇ
ਰੱਕੇ ਮੂੰਹ ਨਹੀਂ ਰਹਿੰਦਾ।
ਬਾ ਮੂੰਹ ਨਹੀਂ ਰਹਿੰਦਾ ਇਹ।
ਤੁਸੀਂ ਮੇਰੀ ਗੱਲ ਸੁਣੋ, ਕੱਪੜੇ ਨੂੰ ਹੱਥ ਲਾਇਓ ਪਹਿਲਾਂ, ਲਾ ਕੇ ਤਾਂ ਦੇਖ ਲਓ ਹੱਥ, ਇਹ ਕਿਹੜਾ ਕਰੰਟ ਮਾਰਨਾ ਇਹਨੇ।
ਉਹ ਮੈਨੂੰ ਚੰਗਾ ਹੀ ਲੱਗਦਾ।
ਇਹਨੂੰ ਹੱਥ ਲਾਓ ਜੀ,
ਹਾਂ।
ਹੁਣ ਉਹਨੂੰ ਹੱਥ ਲਾ ਕੇ ਦੇਖੋ ਜੀ।
ਇਹ ਤਾਂ ਐਵੇਂ ਮੈਨੂੰ ਬਾਵੇ ਉਹ ਤਾਂ ਐਵੇਂ ਦੋ ਚਾਰ ਪੰਜ ਸੂਟ ਐਵੇਂ ਮੜਤੇ ਮੈਨੂੰ ਗਲ।
ਉਹ ਫਿਰ ਦੇਖੋ ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਮੈਂ ਕਹੂੰਗਾ ਜੀ ਆਹ ਸੂਟ ਲੈ ਕੇ ਜਾਓ, ਤੁਸੀਂ ਮੇਰੀ ਗੱਲ ਨਹੀਂ ਮੰਨਣੀ, ਤੁਸੀਂ ਕਹਿਣਾ ਆਹ ਸੂਟ ਦੇ ਦਿਓ ਭਾਈ, ਆਹ ਮੈਨੂੰ ਤਾਂ ਆਹ ਪਸੰਦ ਆ।
ਥੋੜਾ ਜਿਹਾ ਰਾਣੀ ਟਾਈਮ ਲਾਇਆ ਕਰ। ਛੇਤੀ ਕਰ ਲੈ।
ਨਹੀਂ ਨਹੀਂ।
ਹੁਣ ਚਾਹੇ ਤੁਹਾਡੇ ਜਿੰਨਾ ਮਰਜ਼ੀ ਲੜੀ ਜਾਵੇ, ਮੈਂ ਕੋਈ ਗਾਰੰਟੀ ਨਹੀਂ ਦਿੰਦਾ ਜੀ। ਹੁਣ ਇਹਨੂੰ ਲੈ ਮੈਂ ਗਾਰੰਟੀ ਦਿੰਦਾ ਜੀ, ਸੂਟ ਦੇ ਦੋ ਦਊਂਗਾ ਇਹਦੇ।
ਹਾਂ ਮੈਂ ਤਾਂ ਉਂਝ ਨਹੀਂ ਰਹਿੰਦੀ। ਇਹ ਤਾਂ ਪਤਾ ਹੀ ਹੈ ਫਿਰ ਹੁਣ ਵੀ ਲੜਨਾ ਹੀ ਨਹੀਂ।
ਫਿਰ ਉਹੀ ਮੇਰੀ ਮਰਜ਼ੀ ਹੈ, ਤੁਸੀਂ ਲੈ ਕੇ ਨਹੀਂ ਜਾਣਾ ਗਾ, ਤੁਸੀਂ ਦੇਖਣੀ ਆਪਦੀ ਮਰਜ਼ੀ ਜੀ।
ਆਹ ਗੱਲ ਰਾਣੀ ਨੇ ਲੱਖ ਰੁਪਏ ਦੀ ਕਰਤੀ ਵੀ ਉਹ ਗੱਲ ਤੇ ਮਗਰੋਂ ਬਾਵਾ ਰਹਿੰਦੇ ਹੁਣ। ਜਿਵੇਂ ਹੁਣ ਇਹਨੂੰ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਪਾਟੇ ਦਾ ਪਾਟੇ ਦਾ ਨਹੀਂ ਮੰਨਦੇ।
ਦੇਖੋ ਮੈਂ ਹੁਣ ਵੀ ਤੁਹਾਨੂੰ ਪਾਟੇ ਦੇਖੋ, ਹੁਣ ਆਹ ਸੂਟ ਤੁਹਾਡੇ ਕੋਲ ਕਿੰਨੇ ਖੁੱਲ੍ਹੇ ਮੈਂ ਇਹ ਦੱਸੋ, ਘੱਟੋ ਘੱਟ 200 ਸੂਟ ਖੋਲ੍ਹਤਾ ਵੀਰ ਜੀ। 200 ਸੂਟ ਦੇ ਇੱਕ ਵੀ ਸੂਟ ਖਿੱਚ ਕੇ ਦੇਖ ਲਓ, ਪਾੜ ਕੇ ਦਿਖਾ ਦਿਓ।
ਉਹ ਕਢਾਈ ਸਾਨੂੰ ਦੇਖਣ ਦਿਸਦੀ ਵੀ ਨਹੀਂ ਸੀ। ਐ ਦਿਸਦੀ ਵੀ ਸਾਹਮਣੇ ਨਹੀਂ ਹੈਗਾ ਉਹ।
ਉਹ ਬਾਵੇ ਸੱਚ ਨਹੀਂ ਮੰਨਦੇ ਹਨਾ ਗਾਹਕ ਦਾ।
ਆਹ ਤਾਂ ਜੋ ਚੱਕਾ ਇਹਨੂੰ ਪਾੜ ਕੇ ਦਿਖਾਓ
ਨਹੀਂ ਵੀ ਗਾਹਕ ਦਾ ਸੱਚ ਨਹੀਂ ਮੰਨਦੇ ਹਨਾ ਫਿਰ ਤਾਂ ਟੇਲਰ ਕਿਉਂ ਆ ਕੇ ਜਦੀ ਆਏ ਹੁਣ ਤਾਂ ਪਾਇਆ
ਕੀ ਪਤਾ ਜੀ।
ਰਾਮ ਟੈਕਸ ਲਿਆਓ ਰਾਮ ਟੈਕਸ।
ਕਾਟਨ
ਰਹਿਣ ਦੇ ਰਹਿਣ ਦੇ ਬਾਵੇ ਆ ਤਾਂ ਰਹਿਣੀ
ਨਹੀਂ ਸੱਚ ਮੰਨਣਾ ਚਾਹੀਦਾ ਉਹਨੂੰ ਗਾਹਕ ਦਾ ਅਗਲਾ ਕਹਿੰਦਾ ਵੀ ਐਂ ਗਾਹਕ ਝੂਠ ਤਾਂ ਨਹੀਂ ਬੋਲਦਾ।
ਆ ਦੇਖੋ, ਆ ਵੀ ਚੀਜ਼ ਨਵੀਂ ਆਈ ਹੈ ਦੇਖੋ ਜੀ।
ਤੂੰ ਤਾਂ ਖੜ ਕੇ ਗੱਲਾਂ ਮਾਰ ਸਰਬਤ
ਉਹ ਰੇੜਾ ਭੇਜਿਆ 100 ਰੁਪਏ,
ਆ ਗਿਆ ਵੀਰੇ।
ਉਹ ਕਦੋਂ ਰੱਖਿਆ?
ਉਹ ਦੋ ਗੋਪੀ ਕਹਿੰਦਾ ਇਹ ਲੈ ਕੇ ਜਾ ਮੰਗਾਏ।
ਅੱਛਾ, ਮੈਂ ਕਹਿੰਦੇ ਰੇੜਾ ਪਾ ਦਾਂ ਉੱਥੇ।
ਮੈਂ ਇਸੇ ਕਿਹਾ ਕੀ ਆਉਂਦਾ ਨਾ।
ਰੇੜਾ ਸਾਨੂੰ ਦੱਸ ਦੇਣਾ ਸੀ ਤੁਸੀਂ ਅਸੀਂ ਭਰਾ ਗੱਡੀ ਮਗਰ ਪਾ ਲਿਆਉਂਦੇ।
ਅਸੀਂ ਤਾਂ ਉੱਥੇ ਢੋਲ ਲਾਈ ਜਾਂਦੇ ਆਰਾਮ ਨਾਲ ਬਹਿ ਜਾਂਦੇ ਦਮ ਲੈਣ ਹਨਾ। ਆਪਾਂ ਦਮ ਲੈਣ ਉਹ ਦੇਖ ਦੂਰੋਂ ਕਿੰਨਾ ਸੋਹਣਾ ਲੱਗਦਾ ਜਿਹਦੀ ਤਹਿ ਲਾਉਂਦੀਆਂ ਨੇ ਕੁੜੀਆਂ।
ਕੀ ਗੱਲ?
ਸੂਟ ਹੈ ਹੀ ਸਿਰੇ ਦਾ
ਫਿਰ ਕਹਿੰਦੀ ਹਾਂ।
ਆਪਣੇ ਕੋਲ ਆਪਣੇ ਕੋਲ ਹੀ ਗਿਆ ਜੀ, ਆਪਣੇ ਕੋਲ ਸੋਹਣਾ।
ਇੱਥੇ ਪਿਆ ਵਾ ਦੇਖ ਸੋਹਣਾ ਕਿੰਨਾ ਲੱਗਦਾ Baljinder.
ਹਾਂ ਦੇਖ ਲੈ। ਬਲਜਿੰਦਰ ਤਾਂ ਕਹਿੰਦੀ ਵੀ ਇਹ ਸੋਹਣਾ ਹੀ ਲੱਗਦਾ।
ਦੂਰੋਂ ਵਧੀਆ ਲੱਗਦਾ।
ਇਹ ਚ ਦੋ ਰੰਗ ਆਈ ਮੈਨੂੰ ਲੱਗਦਾ।
ਚੱਕ।
ਬਲਜਿੰਦਰ ਜਾਣੀ ਮੇਰੀ ਆਹ ਕੋਈ ਗੱਲ ਹੈਗੀ ਆ ਭਲਾ?
ਦੇਖ ਤਾਂ Baljinder ਤਹਿ ਲਾਉਂਦੇ
ਸਰ ਤੇ ਉਹ ਉਹਨਾਂ ਦਾ ਸੂਟ ਦੁਬਾਰਾ ਦੂਰੋਂ ਲਾ ਕੇ ਦਿਖਾ
ਦੇਖ ਲੈ ਦੇਖ ਲੈ।
ਇੱਕ ਮਿੰਟ, ਤੁਹਾਨੂੰ ਲਾ ਕੇ ਦਿਖਾਉਂਦੇ ਜੀ।
ਬੋਲਦਾ ਉਹ ਸੂਟ ਬੋਲਦਾ ਵੀ ਮੈਂ ਕੁਝ ਹੈਗਾ ਮੈਨੂੰ ਲੈ ਦੋ।
ਓਏ ਉਹ ਪਰਲਾ,
ਮੈਂ ਸੁਣੀ ਨਹੀਂ ਉਹਦੀ ਗੱਲ।
ਉਹ ਰੱਖ ਦਿਓ ਹਜੇ ਇੱਕ ਸਾਈਡ ਤੇ।
ਉਹ ਪਰਲਾ, ਆਹਾ
ਤੂੰ ਉਧਰ ਉਹ ਸੂਟ ਤੂੰ ਮੰਨੀ ਨਹੀਂ ਸੂਟ ਚਲੀ ਗਈ ਹੈ ਨਾ।
ਪੈਰਾਂ ਜਾ ਜੀ
ਤੂੰ ਆਪਦੇ ਤੇ ਲਾ ਕੇ ਦੇਖੋ ਦਾਦਾ ਹਾਂ।
ਅਰੇ ਤੂੰ ਲਾ ਯਾਰ।
ਤੇਰਾ ਕਿੰਨਾ ਚੱਲਿਆ ਸੀ?
ਤੇਰੇ ਬੜੇ ਲੱਗਦੇ ਸਰਪੇ ਸਰਪੇ ਤੇਰੇ ਬੜੇ ਸੋਹਣੇ ਲੱਗਦੇ ਆ।
ਕੋਈ ਗੱਲ ਨਹੀਂ। ਠੀਕ ਹੈ ਜੀ।
ਹਾਏ ਰੱਬਾ।
ਬਾਹਲਾ ਸਾਫ ਆ ਜੀ ਇਹਦਾ।
ਨਹੀਂ ਨਾ।
ਆਪਾਂ ਦੂਜਿਆਂ ਦਾ ਵੀ ਕਾਹਦੇ ਹਨਾ ਵੀ
ਮੈਂ ਤੇਰੇ ਪੈਸੇ ਬੜਾ ਜੱਜ ਕੇ ਆਏ।
ਚੁੰਨੀ ਸਿਰ ਤੇ ਬੜੀ ਜਾਂਦੀ ਆ।
ਇੱਕ ਇਹਨੂੰ ਲੈ ਲਓ ਜੀ। ਸਰਵੇ ਕਿੰਨੇ ਦੀ
ਤੂੰ ਘਰੇ ਘਰ ਦੇ ਪਾ ਲੈਣਗੇ।
ਇਹ ਨਹੀਂ ਲੈ ਕੇ ਦੇਣਾ।
ਸਹੀ ਆ ਨਹੀਂ ਨੌ ਦਾ ਨੌ ਮੇਰਾ ਆ ਜਾਣਾ ਜੀ।
ਸਰਫਾ ਚਲਾ ਕੇ ਬਾਜ਼ਾਰ ਚ ਪਾਈ ਮੇਰੇ ਉੱਤਰ ਇਹ ਤਾਂ ਬਾਬਾ ਤਾਂ ਬਹੁਤ ਹੀ ਕਰਦਾ।
ਤਾਈਓ ਕੰਮ ਕਰੂਗਾ ਜੀ ਨਹੀਂ ਤਾਂ
ਇਹ ਰਹਿਣ ਦੋ ਰਹਿਣ ਦੋ।
ਨਹੀਂ ਭਾਈ ਦੇ ਵਾਸਤੇ ਤਾਂ ਜਿਹੜੀ ਭਾਈ ਵਧੀਆ ਹੁੰਦੀ ਉੱਤੇ।
ਕੋਈ
ਤੂੰ ਦੇ ਹੁਣ ਜਿਹੜੀ ਬੀਨ ਵਾਲੀ ਪਈ ਆ ਤੂੰ ਬੀਨ ਵਾਲੀ ਭਰਿਆ।
ਬਹੁਤ ਸੋਹਣੀ
ਇੰਨੇ ਸੋਹਣੇ ਕੀ ਕਰਨੇ ਆ?
ਇੰਨੇ ਚ ਚੱਕਦੇ ਆ।
ਚੱਕ ਲਓ ਸਾਰੇ ਚੱਕ ਉਹ ਦਿਖਾ ਦੋ।
ਫਿਰ ਅਗਲਾ ਪੁੱਛੂ ਵੀ ਕਿੱਥੋਂ ਲਿਆ ਫਿਰ ਤੁਹਾਨੂੰ ਦੱਸਣਾ ਪਊ ਰੈਕੋਰਡ ਤੋਂ ਫਿਰ ਅਗਲਾ ਆਉਂਦਾ
ਆ ਚਕਾ ਉਹ ਫੇਰ ਬਟਾ
ਉਧਰੋਂ ਕੱਢਤਾ ਬੀਨਾ ਹੋਰ
ਹੁਣ ਦੁਕਾਨ ਦੇ ਕੱਪੜੇ ਲੈ ਕੇ ਲੈਣ ਆਉਣਗੇ।
ਡਬਲ ਸੀ ਨਾ ਫਿਰ ਮੈਂ ਮੌਕੇ
ਆ ਹੈਗਾ ਹੀ ਸੂਟ ਪੂਰਾ ਇਹ।
ਉਹ ਅੱਛਾ।
ਉਧਰੋਂ ਲਾਤਾ ਸੀਗਾ ਦੁਪੱਟਾ ਘਟਦਾ ਸੀਗਾ।
ਦੋ ਸੂਟ ਆਉਣਾ ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਪਹਿਲਾਂ ਵੀ ਇੱਕ ਇੱਕ ਨਾਲ ਦੋ ਦੋ ਸੂਟ ਹੁੰਦਾ।
ਮੌ ਮੌ- ਮੌਕੇ ਤੇ ਹੱਲ ਕਰਿਆ ਸੀ ਨਾ ਦੁਪੱਟੇ ਦਾ।
ਸਾਡੀ ਨਹੀਂ ਨਹੀਂ
ਵਿਆਹ ਤਾਂ ਕਹਿੰਦੇ ਨੌ ਲਵੋਗੇ ਤੁਸੀਂ।
ਚਾਹ ਪਾਣ ਨਾ ਕਰਦੇ ਪਿੰਡਾਂ ਵਾਲੇ।
ਅਸੀਂ ਆਖਿਆ ਅਸੀਂ ਅੱਜ ਨਾ ਮੰਗੀਏ।
ਸਰਵੇ
ਮੈਂ ਕਿਹਾ ਤੁਸੀਂ ਕਹੋਗੇ ਵੀ ਚਾਹ ਪੀਣੀ ਹੈ।
ਨਹੀਂ ਨਹੀਂ ਅਸੀਂ ਪਤਾ ਆਖਿਆ ਇੱਕ ਵਾਰੀ ਤਾਂ ਬਾਬਾ ਆਪਦੇ ਬੰਨੀਓਂ ਪਿਲਾਊਗਾ ਫਿਰ ਇੱਕ ਜਾਣ ਵੇਲੇ ਅਸੀਂ ਆਪ ਕਹਿ ਕੇ ਪੀਵਾਂਗੇ।
ਨਹੀਂ ਇਹ ਤਾਂ ਮੈਨੂੰ ਪਤਾ ਹੀ ਹੈ ਪੁੱਛ ਹੀ ਲਈ। ਆਹ ਜੀ ਦੂਜਾ ਰੰਗ ਆ ਗਿਆ ਜੀ।
ਨਾ ਭਾਈ ਚਾਹ ਨਾ ਲਿਆਇਓ ਕਾਫੀ ਨੂੰ ਕਹਿੰਦੇ ਪੁੱਤ।
ਕੋਈ ਨਾ ਚੱਕ ਲਈ।
ਪਤਾ ਕੀ ਆ?
ਚਾਹ ਨਹੀਂ ਕਾਫੀ ਕਹਿ ਦੋ ਬਈ।
ਸਰਵੇ ਕਾਫੀ ਆ।
ਉਹ ਆ ਅੱਜ ਮੀਂਹ ਪਿਆ ਹੋਇਆ।
ਆਪਣੇ ਕੋਲ ਵੀ ਇੱਕ ਰੰਗ ਨਹੀਂ ਆਏ ਨੇ
ਲਓ
ਚਾਹ ਨਹੀਂ
ਰਾਮ ਟੈਕਸ ਸਹੀ ਹੈ।
ਸਾਰਾ ਪੂਰਾ ਹੈ ਲੈ ਲੈ।
ਦੇਖੋ ਬਈ।
ਮੈਨੂੰ ਤਾਂ ਪੱਟ ਕੀ ਕਰਨੇ ਆ।
ਦੋਨ ਦੁਪੱਟੇ ਡਾਈ ਕਰਾ ਦਾਂਗੇ ਅਸੀਂ ਨਾਲ।
ਪਰ ਦੁਪੱਟਾ ਤੁਸੀਂ ਲੈ ਲਿਓ।
ਕੱਪੜਾ ਬਹੁਤ ਸੋਹਣਾ।
ਆਪਣਾ ਸੋਹਣਾ ਗਰਮੀ ਵਾਲੇ ਪਾਉਣੇ
ਕਿੰਨੇ ਦਾ ਇਹ ਦੂਜੇ ਬਾਬਾ ਕਿੰਨੇ ਦਾ
ਇਹ ਵੀ ਦੇਖ ਨਹੀਂ ਕਿੰਨਾ ਰੇਟ ਲੱਗਿਆ
ਮੈਨੂੰ ਤਾਂ ਲੱਗਦਾ ਜਿਹੜੇ ਪਿਛਲੀ ਵਾਰ ਤੁਹਾਨੂੰ ਸੂਟ ਦਿਖਾਣਗੇ ਉਹਨਾਂ ਚ ਜਿਹੜੇ ਤੁਸੀਂ ਨਹੀਂ ਪਸੰਦ ਕੀਤੇ ਨੇ ਉਹੀ ਹੁਣ ਤੁਸੀਂ ਪਸੰਦ ਕਰ ਲੈਣੇ ਆ ਦੁਬਾਰਾ।
ਆਏ
ਇਹ ਜੀ ਸੁੱਤੇ
ਹਨਾ?
ਅਠਾਰਾਂ ਸੌ
ਪਏ ਦੱਸ ਦੇਣਗੇ ਵੀ ਕਿਹੜਾ ਸੂਟ ਦੇਖਿਆ ਹੋਇਆ ਸੀ।
ਅੱਛਾ।
ਹਾਂਜੀ।
ਅਠਾਰਾਂ ਸੌ ਦਾ।
ਲੇਡੀ ਦਾ ਤੁਹਾਨੂੰ ਪਤਾ।
ਨੀਂਦ ਚ ਵੀ ਉੱਠ ਗਏ ਹੈ।
15 ਦਿਨਾਂ ਬਾਅਦ ਵੀ ਆਏ ਨਾ ਦੁਕਾਨ ਤੇ ਆਹ ਸੂਟ ਭਾਈ ਤੂੰ ਦਿਖਾਇਆ ਸੀ ਉਦੋਂ ਇਹ ਨਹੀਂ ਦੇਖਣਾ ਪਰੇ ਕਰ।
ਇਹਦੇ ਨਾਲ ਤਾਂ ਹੈਗਾ ਸਾਡੇ ਕੋਲ ਉਹਦਾ ਰੰਗ।
ਨਾ ਨਾ ਜੇ ਨਾ ਵੀ ਲਿੱਤਾ ਹੋਵੇ ਦੇਖੀ ਹੋਣ ਕੱਲੇ।
ਵੀ ਇਹ ਕੌਣ ਖਰੀਦੂਗਾ?
ਬਲਜਿੰਦਰ ਕਿ ਤੂੰ ਵੀ ਮੈਂ ਕਹਿੰਦੀ ਹੈਰਾਨ ਆ ਬੇ ਬਾਵੇ ਵੀ ਵੀ ਰੱਬ ਦੇ ਵਾਸਤੇ ਰਹਿਣ ਦੇ।
ਨਹੀਂ ਮੈਂ ਤਾਂ ਰਾਮ ਟੈਕਸੀ ਇਹਦੇ
ਇਹ ਇਹ ਦਿਖਾਓ।
ਨਹੀਂ ਨਹੀਂ ਨਾ ਆਏ ਥੋੜੀ ਬਰਾਮ
ਦਿਖਾਇਆ।
ਵਧੀਆ ਤਾਂ ਉਹਦਾ ਰਾਮ ਟੈਕਸ।
ਟੈਕਸ ਨਹੀਂ ਬਾਵੇ।
ਉਹ ਵਧੀਆ ਰਿਹਾ ਵੀ ਉੱਪਰ ਰਾਮ ਟੈਕਸ ਦੇ ਵਿੱਚ ਇਹੋ ਜਿਹੀ ਹੈ ਨੀ।
ਬਾਵੇ ਉੱਤੇ ਲਿਖਿਆ ਹੋਵੇ ਉਹਦੇ ਵਧੀਆ।
ਅੱਛਾ
ਹਾਂ।
ਵੀਰੇ ਉਹ ਆ ਥੱਲੇ ਨੀਚੇ ਵਾਲਾ ਰੱਖ ਦੋ।
ਉਹ ਮਨੀਮ ਜੀ ਕੰਪਿਊਟਰ ਦੇ ਕੱਢੇ ਇੱਕ ਵਧੀਆ।
ਵੀਰੇ ਵੀਰੇ ਉਹ ਨੀਚੇ ਆ ਦਿਖਾਇਓ।
ਵਧੀਆ ਲਿਖਦੇ ਕੱਲਾ ਬਸ।
ਆਹ ਵਾਲੀ।
ਇੱਕ ਪਰਚੀ ਤੇ ਵਧੀਆ ਲਿਖ ਕੇ ਭੇਜ ਮਾੜਾ ਜਿਹਾ।
ਦੇਖ ਕੇ
ਗੋਪੀ ਤੋਂ ਲਿਖ ਕੇ ਨਾ ਉਹ ਸੂਟ ਚ ਪਾ ਕੇ ਲਿਆ। ਲਿਆ ਨਹੀਂ ਆਏਗਾ ਸੂਟ ਚੱਕ ਕੇ। ਅਸੀਂ ਤਾਂ ਉਹ ਤੋਂ ਮਾਲ ਮਿਲਾਉਂਦੇ ਮਿਲਾਉਂਦੇ ਲੈ ਲਈਦਾ ਸੂਟ। ਰੇਟ ਵੀ ਨਹੀਂ ਪਾਉਂਦੇ ਕਿਸੇ।
ਨਹੀਂ ਮੇਰੀ ਗੱਲ ਸੁਣ ਬਾਬੇ ਫਿਰ ਤੂੰ ਆਉਣਾ ਨਹੀਂ ਘਰੇ ਹੈ ਬਿਨਾਂ ਦਿਖਾਉਣ ਤੋਂ ਹੀ
ਲਾ ਦਿਖਾ ਕੇ ਸੂਟ ਲੈ ਬੜੇ ਲਏ ਜੀ। ਅਸੀਂ ਤਾਂ ਚੁੱਪ ਕਰਕੇ ਲੈ ਆਈਏ ਜੀ।
ਇਹ ਲੱਖ ਤੋਂ ਸਾਰੇ ਕਰ
ਹੁਣ ਭਾਬੀ ਨਰਮਾ ਜੀ ਬੋਲਦੀ ਨਹੀਂ
ਅਸੀਂ ਸੂਟ ਉਹਨਾਂ ਚਿਰ ਘਰੇ ਨਹੀਂ ਪਾੜਦੇ ਜਿੰਨਾ ਚਿਰ ਸੂਟ ਦੀ
ਹੈ
ਭਾਬੀ ਨਰਮਾ
ਸਿਲਾਈ ਨਾ ਹੋਵੇ।
ਆਉਂਦੀ ਆ ਨਾ
ਹਾਂ ਬੋਲਦੀ ਨਹੀਂ
ਸਿਲਾਈ ਕਰਾ ਕੇ ਸੂਟ ਦਾ ਫੇਰ ਘਰੇ ਲੈ ਕੇ ਜਾਣਾ।
ਇਹ ਨਰਮ ਆ ਭਾਬੀ
ਸਿਲਾਈ ਕਰਾ ਕੇ ਦਿੰਦੇ ਆ ਕਹਿੰਦੇ ਘਰੇ ਜਾ ਕੇ ਆਏ ਨੀ ਚੱਪੜਾਉਂਦੇ
ਮੈਂ ਕਹਿੰਦੀ ਨਹੀਂ ਵੀ ਉਹ ਜਿੱਥੇ ਜਾਣਾ ਰਾਤ ਦੇ ਲੈ ਆਏ ਕਿਵੇਂ ਫਿਰ ਤੇਰੀ ਮਰਜ਼ੀ ਆਏ ਕਿਵੇਂ ਚੱਲੂ ਇੰਨੀ ਲੈ ਉਹਦੀ ਵੀ ਚੱਲਣੀ ਚਾਹੀਦੀ ਆ
ਐਂ ਸੂਟ ਲੈ ਕੇ ਜਾਣਾ। ਨਹੀਂ ਚੱਲੀ। ਪਾ ਦੂੰ। ਸਾਡੀ ਚੱਲਦੀ ਹੈ ਜੀ। ਅੱਜ ਉਹਨੂੰ ਕਹੇ ਐਂ ਕਰੋ, ਦੁਕਾਨ ਤੇ ਮੈਂ ਬਿਠਾ ਦੇਣਾ ਉਹਨੂੰ, ਤੁਸੀਂ ਸੂਟ ਇੱਕ ਲੈ ਕੇ ਦਿਖਾ ਦਿਓ।
ਸਰਪੇ ਹੈ ਸਰਪੇ ਉਹ ਹਰਾ ਪ੍ਰਿੰਟ ਵਾਲਾ
ਕਿਉਂ
ਲੈਣਾ ਹੀ ਆ, ਉਹਨੂੰ ਪਤਾ ਨਹੀਂ ਲੱਗਦਾ ਕੀ ਲੈਣਾ ਵਾ।
ਲਿਆਈ ਚੱਕ ਕੇ ਵੱਡੇ ਵੱਡੇ ਪ੍ਰਿੰਟ ਵਾਲਾ
ਉਹ ਸਿੰਥੈਟਿਕ ਹੈ ਜੀ।
ਬਾਅਦ ਦੇਖਿਓ, ਦਿਖਾਈ ਚਲੋ।
ਲਿਆਈ
ਫਿਰ ਮੈਨੂੰ ਪੁੱਛੂ, ਆਹ ਸੂਟ ਠੀਕ ਹੈ ਜੀ, ਆਹ ਵਧੀਆ ਜੀ।
ਗੋਪੀ ਆਹ ਤੇਰੇ ਕੋਲ ਗੋਡੇ ਕੋਲ ਪਿਆ ਪੀਸ ਲਿਆ।
ਇਸ ਤੋਂ ਵਧੀਆ ਆਪ ਹੀ ਲੈ ਜਾਓ, ਜੇ ਉਹਨੇ ਲੈਣੀ ਮੇਰੇ ਤੋਂ ਪੁੱਛ ਕੇ ਆ।
ਵਿਆਹ ਵੀ ਤਾਂ ਪਤਾ ਹੀ ਆ ਹੁਣ ਕਿਹੜਾ ਵਧੀਆ
ਹਾਂ।
ਅੱਛਾ ਇਹ ਗੋਪੀ ਆ
ਨਹੀਂ ਨਾ
ਹੁਣ ਮੇਰੀ ਕੁੜੀ ਦਾ ਪਿੱਛੇ ਵਿਆਹ ਹੋਇਆ ਸੀ, ਮੈਂ ਕੋਈ ਵੀ ਨਾ ਕੁੜੀ ਨੂੰ ਲੈ ਕੇ ਨਾ ਉਹਨੂੰ ਲੈ ਕੇ ਨਾ ਘਰ ਵਾਲੀ ਨੂੰ ਲੈ ਕੇ।
ਉਹ ਆਪਣਾ ਗੋਪੀ ਹੈ ਜੀ।
ਆਪ ਹੀ ਸਾਰੇ ਕੱਪੜੇ ਲਿਆ ਉਹਨੂੰ। ਘਰੇ ਕੱਢਦੇ ਘਰ ਵਾਲੀ ਨੂੰ ਕਹਿੰਦਾ ਮੈਂ ਫੜਾਈ ਚੱਲ ਜਿਹਨੂੰ ਮਰਜ਼ੀ।
ਹਾਂਜੀ।
ਤੇ ਆਏ ਆ। ਇਹ ਨਹੀਂ
ਉਹਦਾ ਸਿਰ ਤੇ ਚੱਕ ਲੈ ਫਿਰ ਇਕੱਠਾ ਕਰ
ਅੱਜ ਤਾਂ ਮੌਸਮ ਟਿੱਕੇ ਟੁੱਕੇ ਵਾਲਾ ਸੀਗਾ।
ਨਹੀਂ ਨਹੀਂ, ਸਾਨੂੰ ਵੈਸੇ ਹੀ ਸੇਲ ਵਾਲੇ ਹਿਸਾਬ ਨਾਲ ਵਧੀਆ ਰੇਟ ਮਿਲ ਜਾਂਦੇ ਆ ਜੀ।
ਕਿੰਨਾ ਲਾਵੇ
ਹਾਂ ਹਾਂਜੀ ਹੂੰ
ਹੈ ਮਾਸੀ? ਆਇਆ ਟਿੱਕੀ ਵਾਲਾ ਮੌਸਮ ਆ ਨਾ।
ਕੱਲ ਚਾਹ ਪੀ ਲਓ ਜੀ, ਫਿਰ ਥੱਲੇ ਜੀ ਨੂੰ ਹੋ ਜਾਣਾ, ਜਿਹੜਾ ਪਹਿਲਾਂ ਖਾਧਾ
ਮੈਂ ਖਾਣੀ ਨਹੀਂ ਪਰ।
ਹਾਂ ਸਿੰਥੈਟਿਕ ਹੈ ਜੀ।
ਪੀਤਾ।
ਅੱਛਾ
ਪਹਿਲਾਂ ਚਾਹ ਬਣਾਉਂਦੇ
ਆਹ ਲੈ ਜੀ ਸਰਵੇ ਨਿੰਬੂ ਹੁਣ ਦਾ ਅਸਰ ਕਰਨ ਲੱਗ ਗਿਆ।
ਇਹ ਮੰਗਾਇਆ ਸੀ ਅਸੀਂ ਸਾਨੂੰ ਸੋਹਣਾ ਲੱਗਿਆ
ਤਾਂ ਹੀ ਮੈਂ ਕਿਹਾ ਬਾਬੇ ਨੂੰ ਵੀ ਇਹ ਲੈ ਕੇ ਆ
ਫਿਰ ਇਹਨਾਂ ਦੀ ਕਾਫੀ ਵੀ ਪਾ ਦੇ ਥੋੜਾ ਜਿਹਾ।
ਮੈਂ ਤੈਨੂੰ ਕਿਹਾ ਨਿੰਬੂ ਹੀ ਉਹ ਲਿਆ ਦੇ
ਕੀ?
ਦੇਹ ਲੈ
ਮਾਸੀ ਥੱਕ ਗਈ, ਮਾਸੀ ਪੈ ਗਈ ਆਰਾਮ ਨਾਲ ਹੁਣ।
ਦੇਹਾਂ ਲਿਆ ਕਹਿੰਦੀ
ਘੰਟਾ ਘੰਟਾ 15 ਮਿੰਟ ਤਾਂ ਵੀਡੀਓ ਬਣੀ ਆ ਹਲੇ।
ਰਾਣੀ ਤੂੰ ਮੈਂ ਨਹੀਂ ਆਈ ਪੈਂਦੀ ਤੂੰ ਔਸ਼ੇ ਦੀ ਡੱਗਦੀ ਆ, ਕੀ ਗੱਲ ਹੋ ਗਈ?
ਤੂੰ ਤਾਂ ਚੌਂਕੜੀ ਮਾਰ ਕੇ ਬੈਠ ਰਹੀ ਹੈ
ਕਮਜ਼ੋਰੀ ਵਾਲੀ ਪਾ ਲਈ ਕੰਮ ਕਰ ਕਰਕੇ
ਦੇਖੋ। ਨਾ ਕਲਾਕਾਰੀ ਦੀ ਵੈਰਾਈਟੀ ਜੀ ਚਲੋ ਉੱਪਰ ਹੀ
ਹਲੇ ਅੱਗੇ ਆਏ ਹੋਏ ਆ ਪਿੱਛੇ ਨੂੰ ਅਸੀਂ।
ਲਾਈਨ ਦੇ ਜਾ ਰਹੀ
ਰਹਿਣਗੇ ਨਾ।
ਇਹ ਰਹਿਣ ਦੋ ਰਹਿਣ ਦੋ
ਕੱਪੜਾ ਬਹੁਤ ਚੱਲਦਾ ਹੀ ਹੈ। ਕੋਈ ਨਹੀਂ
ਨਾ ਨਹੀਂ
ਤਾਂ ਫ੍ਰੀ ਨਹੀਂ
ਕੋਈ ਨਹੀਂ ਕੋਈ ਨਾ ਕੋਈ ਨਾ।
ਸਾਰੇ ਰਹਿਣ ਦੋ
ਫ੍ਰੀ ਸਾਡੇ ਕੋਲ ਕੁਛ ਨਹੀਂ ਹੈਗਾ ਜੀ।
ਆ ਦੇ ਬਾਬੇ ਆ ਰੰਗ ਤੇ ਚੱਲ
ਫ੍ਰੀ ਦਾ ਅਸੀਂ ਬੁਖਾਰ ਨਹੀਂ ਦਿੰਦੇ ਕਿਸੇ ਨੂੰ।
ਆ ਹੁੰਦਾ
ਬੁਖਾਰ ਵੀ ਨਹੀਂ ਹੁੰਦੇ ਬੁਖਾਰ ਤਾਂ ਦੇਣਾ
ਆ
ਇਹ ਕਿੰਨੇ ਦਾ ਬਾਬੇ
ਆ ਜੀ 2500 ਰੇਂਜ ਆ।
ਜੀ ਸਰ ਹਾਈ ਬਾਬੇ ਦੁਪੱਟਾ ਨਹੀਂ ਪਸੰਦ ਮੈਨੂੰ ਹੈਗਾ
ਹਾਂਜੀ। ਸੂਟ ਲੈ ਲਓ ਕੱਲਾ ਦੁਪੱਟਾ ਰਹਿਣ ਦਿਓ।
ਲਾ ਲੋਗੇ ਕਿੰਨੇ ਦਾ ਪੱਟਾ ਤਾਂ ਨਹੀਂ ਸੋਹਣਾ ਨਾ ਬਾਬੇ ਦੁਪੱਟਾ ਕਿੰਨੇ
ਹਾਂ ਜੀ।
ਇਹ ਜੇ ਕੱਪ ਨਾ ਉੜ ਜੇ।
ਦਾ ਸੀਗਾ
ਤਾਂ ਸ਼ਿਫੋਨ ਨਾਲ ਦੁਪੱਟਾ ਦੇ ਦਾਂਗੇ ਜੀ ਬਾਈ।
ਗੋਪੀ ਕੱਪ ਤੋਂ।
ਸੂਟ ਦੇਣਾ ਬਸ ਦੁਪੱਟਾ ਦੁਪੱਟਾ ਨਹੀਂ।
ਸੂਟ ਲੈਣਾ ਫਿਰ ਕੱਟ ਦਾਂਗੇ 300 ਰੁਪਏ।
ਲੈ ਤੈਨੂੰ ਕੋਲ ਪਤਾ ਹੈ।
ਤੁਸੀਂ ਲੈ ਲਓ, ਮੈਨੂੰ 250 ਦੇ ਦਿਓ 300 ਦਾ।
ਮੈਂ ਮੈਂ ਉਹ ਰੂਮ ਨਹੀਂ ਲੈਣਾ ਤੈਨੂੰ ਕਿਹਾ।
ਮੈਨੂੰ ਮੇਰੀ ਗੱਲ ਸੁਣੋ, 300 ਦਾ ਦੁਪੱਟਾ ਮੈਂ ਤੁਹਾਨੂੰ ਦੇ ਰਿਹਾ ਨਾ ਇਹ, ਮੈਨੂੰ ਤੁਸੀਂ 200 ਦੇ ਦਿਓ ਫਿਰ, ਠੀਕ ਹੈ ਜੀ?
ਉਹ ਕਹਿੰਦਾ ਤਿੰਨ ਸੌ ਘੱਟ ਕਰਦਾ ਮੇਰਾ 400 ਘੱਟ ਕਰ ਦੇ।
ਦਿਖਾਈ ਸਲਵਾਰ ਦਾ ਕੱਪੜਾ ਤਾਂ ਦਿਖਾਈ ਬਾਬੇ ਹੂੰ।
ਫਿਰ ਇਹ ਬਾਈ। ਹਾਂਜੀ।
ਆ ਵਧੀਆ, ਦੇਖੋ ਕਲਰ ਵੀ ਪੂਰਾ ਮਜੰਟਾ ਮੈਚ ਕਰਦਾ ਇਹਦੇ ਨਾਲ ਪਿੰਕ।
ਇਹਦੀ ਚਗਾ ਕਲਰ ਮਿਲ ਜੂਗਾ ਜੀ ਤੁਹਾਨੂੰ।
ਆ ਦੇਖੋ ਗਲੇ ਤੇ ਕਿੰਨਾ ਸੋਹਣਾ ਡਿਜ਼ਾਈਨ ਆ। ਦੋ ਕਲਰ ਨੇ ਇਹ ਚ, ਇੱਕ ਯੈਲੋ ਆ, ਇੱਕ ਆਹ।
ਇਹ ਉਹਦਾ ਦੁਪੱਟਾ ਆ ਗਿਆ ਜੀ।
ਹਾਂ ਹਾਂ।
ਵੀਰੇ ਦੂਜਾ ਖੋਲ ਕੇ ਦਿਖਾਇਓ ਨੀ, ਗਲੇ ਤੋਂ ਕਿਵੇਂ ਲੱਗਦਾ, ਗਲੇ ਤੋਂ ਹੀ ਦਿਖਾ ਦਿਓ ਕੱਲਾ।
ਆਹ ਵਾਲਾ ਜੀ ਸੇਮ ਹੀ ਹੋਊਗਾ ਜੀ, ਡਿਟੋ।
ਹੋਰ ਦੀ
ਆ ਵੀ ਸੋਹਣਾ ਰੰਗ ਲੈ।
ਦੇਖ ਲੈ।
ਆ ਦਿੱਤਾ।
ਜੇ ਵੱਖਰਾ ਲੈਣਾ ਤਾਂ ਵੱਖਰਾ ਵੀ ਮਿਲ ਸਕਦਾ।
ਇਹ ਵੀ ਬਹੁਤ ਪਿਆਰਾ ਸੂਟ ਹੈ ਜੀ ਇਹ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਖਾਣ ਲਈ।
ਨਹੀਂ ਮੰਨ ਜਾਣਗੇ ਮੰਨ
ਮੈਂ ਤਾਂ ਨਹੀਂ ਖਾਊਂਗਾ, ਇਹੀ ਖਾਣਗੇ।
ਓਏ ਉਹ
ਚਿਹਰਿਆਂ ਤੇ ਰੌਣਕ ਆ ਗਈ ਤੁਹਾਡੇ ਨਾਲ। ਮੈਂ ਨਹੀਂ ਖਾਣੀ ਮਾਸੀ, ਤੁਸੀਂ ਖਾਓ।
ਮੈਂ ਤਾਂ ਆਪਦੀ ਖਾਣੀ।
ਚਿਹਰੇ ਖਿੜ ਗਏ ਤੁਹਾਡੇ ਟਿੱਕੀਆਂ ਦੀ ਪਲੇਟਾਂ ਦੇਖ ਕੇ।
50 ਰੁਪਏ ਦੇਣੇ ਪੈਣਗੇ ਜੀ ਗੱਲ ਜੇ ਨਹੀਂ ਖਾਣੀ।
ਮੈਂ ਪੈਸੇ 100 ਲੈ ਲਾ।
ਦੇ ਦਿਓ ਜੀ, ਪਹਿਲਾਂ ਦੇ ਦਿਓ। ਨਹੀਂ ਨਹੀਂ, 100 ਰੁਪਏ ਲੱਗਣਾ ਨਾ ਹੁਣ ਜੁਰਮਾਨਾ ਜਿਹਨੇ ਨਹੀਂ ਖਾਧੀ। ਚੱਕੋ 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 ਚੱਕੋ, ਨਵੇਂ ਕੰਮ।
ਦੋਨੇ ਜਾਣੇ ਇੱਧਰ ਦੀ ਖਾ ਲਈ।
ਕਮਲ ਸਿੱਧੀ ਲੈ ਲੈ।
ਦੇਖ ਲੈ ਫਿਰ
ਆਹ ਸੂਟ ਦੇ ਦੇ ਆਹ ਸੂਟ 400 ਦਾ ਸੂਟ ਹੈ ਜੀ ਇਹ, ਘਰੇ ਬਾਈ ਮੈਨੂੰ ਆਰਾਮ ਨਾਲ ਵਧੀਆ ਸੂਟ ਹੈ ਜੀ।
ਕੀ ਕਰਨਾ ਘਰੇ ਪਾਉਣ ਵਾਲੇ ਬਥੇਰੇ ਆ।
ਉਹਨੇ ਜੇ ਖੋਰ ਹੋ ਜੂਗੀ।
ਪਾ ਲਾ।
ਮਾਰਾਂਗੇ।
ਤੂੰ ਖਾ ਲੈ ਫਿਰ।
ਨਹੀਂ ਮੈਂ ਤਾਂ ਜੀ ਕੁਛ
ਹੂੰ ਹੂੰ ਮੈਂ ਕਿਹਾ ਤੂੰ ਖਾ ਲੈ ਜਿੰਨੀ ਖਾਣੀ ਆ, ਮੈਂ ਕੱਢ ਦੂੰ।
ਨਹੀਂ ਨਹੀਂ ਕੱਢ ਤੂੰ ਅੱਧੀ ਮੈਂ ਕੱਢ ਅੱਧੀ ਮੇਰੇ ਤੋਂ ਪਵਾ ਲਾ ਉਹਦੇ ਹੱਥ ਫੜ।
ਕਮਲ।
ਖਾਣੀ ਨਹੀਂ। ਮੈਂ ਰਾਣੀ ਖਾ ਕੇ ਨਹੀਂ ਰਾਜੀ ਮੈਂ ਬਾਹਲਾ ਮੈਂ ਫਿਰ ਨਹੀਂ ਰੇਟ ਤਾਂ ਫਿਰ ਅਹ, ਹੈਗਾ ਵੈਸੇ 2300 ਦਾ ਕਹਿੰਦਾ ਉਹ 1250 ਦਾ।
ਉਹ ਕਹਿੰਦਾ ਸਿਰਫ ਇਹ ਬ੍ਰਾਂਡ ਦਾ ਨਾਂ ਆ। ਭੈਣੇ ਉਹ ਕਹਿੰਦੇ ਸਿਰਫ ਇਹ ਨਾਂ ਆ, ਬ੍ਰਾਂਡ ਆ।
ਬ੍ਰਾਂਡ ਦੇ ਆਂਟੀ ਪੈਸੇ ਨਹੀਂ ਖਾਣੇ ਆਪਦੇ। ਉਹ ਤੇ ਐਮ ਆਰ ਪੀ ਦੇਖੋ 3299 ਹੈ।
ਇਹ ਇਹਦੇ ਪਾਸੇ ਵੀ ਦੋਨੇ ਉਹ ਆ ਨਾ ਥੋੜੇ ਜਿਹੇ ਤੂੰ ਇਹ ਉਹ ਉਹ ਭਾਰਾ ਵਾ।
ਕੀ ਚੀਜ਼ ਹੈ ਜੀ? ਇਹ ਆਂਟੀ ਉਹ ਇੰਡੀਅਨ ਗੱਲ ਨਹੀਂ ਸਮਝਦੇ ਆਂਟੀ, ਉਹ ਇੰਡੀਅਨ ਕੰਬਲ ਹੈ।
ਇਹ ਉਹ ਆ ਡਬਲ ਪਲਾਈ ਵਾਂਗੂ ਰਾਣੀ ਇਹ ਦੋਏ ਪਾਸੇ ਦੋਏ ਪਾਸੇ ਇੱਕੋ ਜਿਹੇ ਆ ਇਹਦੇ।
ਉਹ ਇੰਡੀਅਨ ਕੰਬਲ ਹੈ। ਬ੍ਰਾਂਡਾਂ ਦਾ ਫਰਕ ਹੁੰਦਾ।
ਹੂੰ।
ਇਹ ਕੋਰੀਅਨ ਹੈ, ਹੱਥ ਲਾ ਕੇ ਦੇਖ, ਇਹ ਕਿੰਨਾ ਹਲਕਾ।
ਮੈਂ ਕਿਹਾ ਹਮ, ਤਾਂ ਹੀ ਤਾਂ ਅਸੀਂ ਕਹਿੰਦੇ ਵੀ ਇਹ ਸੋਹਣਾ ਤਾਂ ਉਦੋਂ ਵੱਧ ਲੱਗਦਾ।
ਇਹ ਕੋਰੀਅਨ ਆਂਟੀ।
ਹਮ, ਜਿਹੜਾ ਲੈ ਕੇ ਗਿਆ ਹੈ ਰੰਗ ਉਹਦੇ ਨਾਲ ਦਾ ਹੀ।
ਆ ਲਓ 3299 ਐਮ ਆਰ ਪੀ, 30% ਲੈਸ ਆਂਦਾ ਇਹਦੇ।
ਜਿਹੜੇ ਆਪਾਂ ਨੂੰ ਪਰ
ਇਹ 2300 ਦਾ।
2300 ਦਾ ਬਣਾ।
ਜਿਹੜੇ ਆਪਾਂ ਨੂੰ ਪਰ ਨੂੰ ਰੱਖਦੇ ਨੇ, ਉਹ ਕਹਿੰਦਾ ਸਾਡੇ ਮੇਰੇ ਕੋਲ ਉਹ ਨਾਲ ਗਿਆ ਘਰੇ ਕਿੱਥੇ ਉਹ ਰੱਖਦਾ ਮੈਂ ਕਿਹਾ
ਮੈਂ ਤਾਂ ਆਪ ਵੀ ਵਰਤਦਾ। ਆਂਟੀ ਇਹ ਕੋਰੀਅਨ ਕੋਰੀਅਨ ਫਰ ਲੱਗੀ ਹੋਈ ਆ ਤਾਂ ਹਲਕਾ ਹੈ।
ਹੂੰ ਉਹ ਨਹੀਂ ਹੂੰ।
ਬਾਕੀ ਕੰਪਨੀ ਨੇ ਮੁੱਲ ਖਾਣਾ। ਹੁਣ ਅਹ, ਸ਼ਿਲਪਾ ਸ਼ੈਟੀ ਨੂੰ ਬ੍ਰਾਂਡ ਐਂਬੈਸਡਰ ਬਣਾਇਆ, ਉਹਨੂੰ ਵੀ ਪੈਸੇ ਦੇਣੇ ਆ, ਫਿਰ ਆਪਣੇ ਜੀ ਕੱਢਣਾ ਉਹਨਾਂ ਨੇ।
ਇਹਨੂੰ ਦੇਖ ਕਿੰਨਾ ਪੈਸਾ ਦੇਣਾ ਉਹਨਾਂ ਨੂੰ। ਹੂੰ।
ਸੋਹਣਾ ਤਾਂ ਹੈਗਾ ਜਦੋਂ ਆਪ ਹੀ ਕਹੀ ਜਾਂਦੇ ਵੀ ਵਧੀਆ ਨਹੀਂ ਹੈਗਾ।
ਸ਼ਿਲਪਾ ਸ਼ੈਟੀ ਨੂੰ ਬ੍ਰਾਂਡ ਐਂਬੈਸਡਰ, ਉਹਨੂੰ ਵੀ ਪੈਸੇ ਦੇਣੇ ਉਹਨਾਂ ਨੇ।
ਇਹ ਆਏ ਨਹੀਂ ਕਹਿੰਦੇ ਵੀ ਵਧੀਆ
ਕਿੱਡਾ ਵੱਡਾ ਐਕਟਰ ਆ ਉਹ।
ਤੁਸੀਂ ਇਹ ਸਕੀਮੋ ਦਾ ਪਲੈਟੀਨਮ ਚੈੱਕ ਕਰ ਲਿਓ, ਉਹਨਾਂ ਕੋਈ ਬ੍ਰਾਂਡ ਐਂਬੈਸਡਰ ਨਹੀਂ, ਉਹਦਾ ਨਾਮ ਨੂੰ ਵਿਕਦਾ ਸਿਰਫ।
ਨਹੀਂ।
ਹੂੰ।
ਨੌ ਹੀ ਸੋਹਣਾ ਪਲੇਟ ਨੇ ਬਸ।
ਹੂੰ।
ਨਹੀਂ ਚੀਜ਼ ਵੀ ਤਾਂ ਵਧੀਆ।
ਚਲੋ।